ਫਿਲੌਰ ਵਿਖੇ ਲੋਕ ਇਨਸਾਫ ਮੰਚ ਤੇ ਹੋਰ ਜਥੇਬੰਦੀਆਂ ਵੱਲੋਂ ਸਾਂਝੇ ਤੌਰ ਤੇ ਕੈਂਡਲ ਮਾਰਚ ਕੱਢਿਆ ਗਿਆ। ਇਹ ਮਾਰਚ ਹੁਸ਼ਿਆਰਪੁਰ ਵਿੱਚ ਇੱਕ 5 ਸਾਲਾ ਮਾਸੂਮ ਨਾਲ ਹੋਏ ਦੁਸ਼ਕਰਮ ਦੇ ਰੋਸ ਵਜੋਂ ਕੱਢਿਆ ਗਿਆ। ਇਹ ਕੈਂਡਲ ਮਾਰਚ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਚੌਂਕ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਵਿੱਚ ਰੋਸ ਪ੍ਰਗਟ ਕਰਦਿਆਂ ਮੁੜ ਤੋਂ ਅੰਬੇਡਕਰ ਚੌਂਕ ਵਿਖੇ ਆ ਕੇ ਸਮਾਪਤ ਹੋਇਆ। ਇਸ ਮੌਕੇ ਵੱਖ-ਵੱਖ ਬੁਲਾਰਿਆਂ ਨੇ ਜਿੱਥੇ ਇਸ ਘਿਨੌਣੀ ਹਰਕਤ ਦੀ ਸਖਤ ਸ਼ਬਦਾਂ 'ਚ ਨਿਖੇਧੀ ਕੀਤੀ, ਉੱਥੇ ਹੀ ਉਨ੍ਹਾਂ ਆਖਿਆ ਕਿ ਇਸ ਹਰਕਤ ਨਾਲ ਪੰਜਾਬ ਭਰ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ। ਉਨ੍ਹਾਂ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਦੋਸ਼ੀ ਨੂੰ ਜਲਦ ਤੋਂ ਜਲਦ ਫਾਂਸੀ ਦੀ ਸਜ਼ਾ ਦਿੱਤੀ ਜਾਵੇ, ਤਾਂ ਜੋ ਪੰਜਾਬ ਵਿੱਚ ਮੁੜ ਤੋਂ ਅਜਿਹੀ ਘਟਨਾ ਦੁਬਾਰਾ ਨਾ ਵਾਪਰੇ।
ਅੱਜ ਅਸੀਂ ਸ਼ਹਿਰ ਫਿਲੌਰ ਦੇ ਵਿੱਚ ਜਿਹੜਾ ਆ ਕੈਂਡਲ ਮਾਰਚ ਕਰ ਰਹੇ ਆ। ਉਹ ਜਿਹੜਾ ਮਾਸੂਮ ਬੱਚਾ ਆ ਹੁਸ਼ਿਆਰਪੁਰ ਦੇ ਵਿੱਚ, ਜਿਹੜਾ ਬਹੁਤ ਘਟੀਆ ਤਰੀਕੇ ਨਾਲ ਜਿਹਨੂੰ ਤਸ਼ੱਦਦ ਕਰਕੇ, ਜਿਹਨੂੰ ਮੰਨ ਲਓ ਵੀ ਇਦਾਂ ਦੇ ਕਰਮ ਕਰਕੇ ਮਾਰਿਆ ਗਿਆ, ਉਹਦੇ ਕਰਕੇ ਲੋਕਾਂ ਦੇ ਵਿੱਚ ਰੋਸ ਸੀਗਾ ਵੀ ਮੰਨ ਲਓ ਜਿਹੜਾ ਇੰਨੀ ਮੰਨ ਲਓ ਧੱਕੇਸ਼ਾਹੀ ਕੀਤੀ ਉਹ ਬੱਚੇ ਨਾਲ, ਤੇ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿਵਾਉਣ ਲਈ, ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿਵਾਉਣ ਦੇ ਲਈ ਇਹ ਜਿਹੜਾ ਕੈਂਡਲ ਮਾਰਚ ਆ ਇੱਕ ਮਲ੍ਹਮ ਦਾ ਕੰਮ ਕਰੂਗਾ, ਜਿਹੜਾ ਪਰਿਵਾਰ ਨੂੰ ਵੀ ਪਤਾ ਲੱਗੂਗਾ ਵੀ ਸਾਡੇ ਲਈ ਕੋਈ ਨਾ ਕੋਈ ਬੋਲਦੇ ਆ। ਪਰ ਇਸ ਕਰਕੇ ਜਿਹੜਾ ਕੈਂਡਲ ਮਾਰਚ ਆ ਇਹ ਫਿਲੌਰ ਸ਼ਹਿਰ ਦੇ ਵਿੱਚ ਕਰਦੇ ਆ। ਅਸੀਂ ਮੰਗ ਕਰਦੇ ਆ ਵੀ ਜਿੱਦਾਂ ਅੱਜ ਦੀ ਨਵੀਂ ਘਟਨਾ ਹੋਰ ਇੱਕ ਵਾਪਰ ਗਈ ਜਲੰਧਰ ਦੇ ਵਿੱਚ, ਜਿਹੜਾ ਇੱਕ ਪ੍ਰਵਾਸੀ ਮਜ਼ਦੂਰ ਸੀ ਜਿਹਨੇ ਛੋਟੀ ਜਿਹੀ 5-6 ਸਾਲ ਦੀ ਬੱਚੀ ਨੂੰ ਚੱਕ ਕੇ ਲਿਜਾ ਕੇ ਕਮਰੇ 'ਚ ਉਹਨੂੰ ਨਗਨ ਦੇਖਿਆ ਗਿਆ, ਜਿਹੜੇ ਉਹਦੇ ਬੱਚੇ ਦੀ ਮਾਂ ਸੀ ਉਹਨੂੰ ਦੇਖਿਆ ਗਿਆ, ਉਹਦੀ ਜਿਹੜੀ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਜਿਹੜਾ ਦੋਸ਼ੀ ਆ, ਜਿਹੜੇ ਹੁਸ਼ਿਆਰਪੁਰ ਦੇ ਵਿੱਚ ਬੱਚੇ ਨੂੰ ਮਾਰਿਆ, ਉਹਨੂੰ ਤਾਂ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਹੈ, ਮੰਗ ਕਰਦੇ ਆ।
ਪਿਛਲੇ ਦਿਨੀਂ ਹੁਸ਼ਿਆਰਪੁਰ ਦੇ ਵਿੱਚ ਇੱਕ ਬਹੁਤ ਜਿਹੜੀ ਮਾੜੀ ਤੇ ਮੰਦਭਾਗੀ ਘਟਨਾ ਵਾਪਰੀ ਆ, ਜਿਹਦੇ ਵਿੱਚ ਇੱਕ ਛੋਟਾ ਬੱਚਾ ਹਰਵੀਰ, ਜਿਹਦੇ ਨਾਲ ਬਹੁਤ ਹੀ ਜ਼ਿਆਦਾ ਗਲਤ ਤਰੀਕੇ ਦੇ ਨਾਲ ਕੁਕਰਮ ਕੀਤਾ ਗਿਆ। ਉਸ ਤੋਂ ਬਾਅਦ ਉਹਦੀ ਜਿਹੜੀ ਜਾਨ ਲੈ ਲਈ ਗਈ, ਕਤਲ ਕਰ ਦਿੱਤਾ ਗਿਆ। ਇਹ ਅਸੀਂ ਸਮਝਦੇ ਹਾਂ ਕਿ ਬਹੁਤ ਹੀ ਜ਼ਿਆਦਾ ਘਿਨਾਉਣੀ ਜਿਹੜੀ ਆ ਇਹ ਹਰਕਤ ਹੋਈ ਆ। ਇਹਦੇ ਖਿਲਾਫ ਜਿਹੜਾ ਵੀ ਉਹਦਾ ਦੋਸ਼ੀ ਆ, ਦੋਸ਼ੀ ਦੇ ਖਿਲਾਫ ਘੱਟ ਤੋਂ ਘੱਟ ਉਹਨੂੰ ਜਿਹੜੀ ਮੌਤ ਦੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਅਸੀਂ ਇਹ ਅੱਜ ਇੱਥੇ ਲੋਕ ਇਨਸਾਫ ਵੱਲੋਂ, ਮੰਚ ਵੱਲੋਂ ਜਿਹੜੀ ਮੰਗ ਵੀ ਕਰਦੇ ਹਾਂ। ਜੇ ਇਸ ਬੰਦੇ ਨੇ ਕੋਈ ਮਾੜੀ ਹਰਕਤ ਕੀਤੀ, ਉਹ ਕਿਸੇ ਵੀ ਕਮਿਊਨਿਟੀ ਦਾ ਹੋਵੇ, ਚਾਹੇ ਉਹ ਪਰਦੇਸੀ ਹੋਵੇ, ਚਾਹੇ ਇੱਥੋਂ ਦਾ ਰਹਿਣ ਵਾਲਾ ਹੋਵੇ। ਔਰ ਕੱਲ੍ਹ ਦੀ ਤੁਸੀਂ ਫਰੀਦਕੋਟ ਦੀ ਵੀ ਇੱਕ ਘਟਨਾ ਸੁਣੀ ਹੋਣੀ ਆ, ਉੱਥੇ ਜਿਹੜੇ ਪੰਜਾਬ ਦੇ ਰਹਿਣ ਵਾਲੇ ਵਸਨੀਕ ਆ, ਉਹ ਤਿੰਨ ਜਣਿਆਂ ਨੇ 6 ਸਾਲ ਦੇ ਬੱਚੇ ਦੇ ਨਾਲ, ਕਹਿ ਲਓ ਮੰਨ ਲਓ ਰੇਪ ਕੀਤਾ। ਉਹਨਾਂ ਨਾਲ ਤਿੰਨ ਜਣਿਆਂ ਨੇ ਉਹਦੇ ਨਾਲ ਗਲਤ ਹਰਕਤ ਕੀਤੀ ਆ। ਜਿੱਥੇ ਉਹਨਾਂ ਨੇ ਉਹਦੀ ਗਲਤ ਹਰਕਤ ਕੀਤੀ, ਉਹ ਵੀ ਇਸ ਪੰਜਾਬ ਦੇ ਵਾਸੀ ਪੰਜਾਬੀ ਆ। ਕਹਿਣ ਤੋਂ ਭਾਵ ਕਿ ਕੋਈ ਵੀ ਕਮਿਊਨਿਟੀ ਦੇ ਵਿੱਚ ਚੰਗੇ ਮਾੜੇ ਬੰਦੇ ਹੋ ਸਕਦੇ ਆ। ਜੇ ਅਸੀਂ ਉਹਨੂੰ ਇਸ ਪਾਸੇ, ਕੱਟੜਤਾ ਵਾਲੇ ਪਾਸੇ ਲੈ ਕੇ ਜਾਵਾਂਗੇ ਜਾਂ ਸਾਰੀ ਕਮਿਊਨਿਟੀ ਨੂੰ ਇੱਕ ਬੰਦੇ ਕਰਕੇ ਬਦਨਾਮ ਕਰਾਂਗੇ, ਲੱਗਦਾ ਇਹ ਠੀਕ ਨਹੀਂ। ਜਿਹੜਾ ਵੀ ਕੋਈ ਦੋਸ਼ੀ ਹੈਗਾ, ਉਹਨੂੰ ਕਾਰਵਾਈ ਜਿਹੜੀ ਆ ਉਹਦੇ ਤੇ ਖਿਲਾਫ ਕਰਕੇ ਉਹਨੂੰ ਸਜ਼ਾ ਜਿਹੜੀ।